ਪੰਜਾਬੀਆਂ ਦੇ ਹੱਥਾਂ 'ਤੇ ਬਿਜਲੀ ਗੜਕਦੀ ਏ, ਬਿਜਲੀ ਬੜਕਦੀ ਏ ਤੇ ਬਿਜਲੀ ਜੜਕਦੀ ਏ। ਕਿਤੇ ਛੇੜ ਨਾ ਲਈ ਇਹਨਾਂ ਨੂੰ, ਕਹਿ ਕੇ ਵੱਜ ਗਏ ਬਾਰਾਂ। ਇੱਕ ਲਫੇੜੇ ਨਾਲ ਤੇਰੀਆਂ ਜਾੜਾਂ ਟਿਕਾਣੇ ਨਹੀਂ ਆਉਣੀਆਂ, ਜਿੰਨੀਆਂ ਮਰਜ਼ੀ ਬਣਾ ਲਈ ਤਾਰਾਂ। ਕਹਿ ਕੇ ਛੇੜ ਨਾ ਲਈ ਇਹਨਾਂ ਨੂੰ, ਕਹਿ ਕੇ ਵੱਜ ਗਏ ਬਾਰਾਂ। ਨਹੀਂ ਓ ਟਿਕਾਣੇ ਆਉਣੀਆਂ ਤੇਰੀਆਂ ਭੱਜੀਆਂ ਹੋਈਆਂ ਜਾੜਾਂ। ਐਵੇਂ ਦੌਰ ਨਾ ਯਾਦ ਕਰਵਾ ਦੀਂ, ਕਹਿ ਕੇ ਵੱਜ ਗਏ ਬਾਰਾਂ। ਨਹੀਂ ਓ ਟਿਕਾਣੇ ਆਉਣੀਆਂ ਤੇਰੀਆਂ ਟੁੱਟੀਆਂ ਹੋਈਆਂ ਜਾੜਾਂ। ਪੰਜਾਬੀਆਂ ਦੇ ਹੱਥਾਂ 'ਚ ਕਰੰਟ ਦੌੜਦਾ, ਹਰ ਵੇਲੇ ਹਰ ਇੱਕ ਦੀ ਉਹ ਸੁੱਖ ਲੋੜਦਾ। ਪੰਜਾਬੀਆਂ ਦੇ ਹੱਥਾਂ 'ਚ ਕਰੰਟ ਦੌੜਦਾ, ਨੰਗੀਆਂ ਤਾਰਾਂ ਦੇ ਵਿੱਚ ਵੀ ਹਰ ਇੱਕ ਦੀ ਸੁੱਖ ਲੋੜਦਾ। ਕਹਿ ਕੇ ਛੇੜ ਨਾ ਲਈ ਵੱਜ ਗਏ ਬਾਰਾਂ, ਤੇਰੀਆਂ ਹਿੱਲੀਆਂ ਸਮਝ ਲਈ ਜਾੜਾਂ। ਇਹ ਟਿਕਾਣੇ ਸੱਟ ਨਹੀਂ ਬੈਠਣੀਆਂ, ਜਿੰਨੀਆਂ ਮਰਜ਼ੀ ਬਣਾ ਲਈ ਤਾਰਾਂ। ਪੰਜਾਬੀਆਂ ਦੇ ਹੱਥਾਂ 'ਚ ਕਰੰਟ ਦੌੜਦਾ, ਨੰਗੀਆਂ ਤਾਰਾਂ ਦੇ ਵਿੱਚ ਵੀ ਹਰ ਇੱਕ ਦੀ ਸੁੱਖ ਲੋੜਦਾ। ਪੰਜਾਬੀਆਂ ਦੇ ਹੱਥਾਂ 'ਚ ਕਰੰਟ ਦੌੜਦਾ, ਹਰ ਇੱਕ ਦੀ ਉਹ ਹਰ ਵੇਲੇ ਸੁੱਖ ਲੋੜਦਾ। ਬਿਜਲੀ ਕੜਕਦੀ ਏ, ਬਿਜਲੀ ਬੜਕਦੀ ਏ, ਬਿਜਲੀ ਜੜਕਦੀ ਏ, ਬਿਜਲੀ ਕੜਕਦੀ ਏ। ਕਿਤੇ ਛੇੜ ਨਾ ਲਈ ਇਹਨਾਂ ਨੂੰ, ਕਹਿ ਕੇ ਵੱਜ ਗਏ ਬਾਰਾਂ। ਫਿਰ ਹਿੱਲੀਆਂ ਤੇਰੀਆਂ ਜਾੜਾਂ ਟਿਕਾਣੇ ਨਹੀਂ ਆਉਣੀਆਂ ਬੱਝੀਆਂ ਹੋਈਆਂ।